ਸਾਡੇ ਭਗਵਾਂ ਰੰਗ ਵਾਲੇ ਕੇਸਰੀਆ ਬੰਨ੍ਹ ਕੇ ਲੁਧਿਆਣੇ ਦਾ ਸ਼ਹਿਰ ਹੈ ਸਾਹਿਬ। 26 ਜਨਵਰੀ ਨੂੰ ਤੁਸੀਂ ਵਧਾਈ ਦੇ ਰਹੇ ਹੋ ਰਾਮ ਲੱਲਾ ਦੇ ਵਾਪਸ ਆਉਣ ਦੀ, ਪ੍ਰਾਣ ਪ੍ਰਤਿਸ਼ਠਾ ਦੀ। ਇੱਥੇ ਵਧਾਈਆਂ ਹੋਰ ਵੰਡੀਆਂ ਗਈਆਂ ਕਿ ਆਉਣ ਵਾਲੇ ਕੁਝ ਦਿਨਾਂ 'ਚ ਸਾਡੇ ਵਧਾਈ ਆਉਣ ਵਾਲੀ। ਬਹੁਤ ਬਹੁਤ ਵਧਾਈ ਹੋਵੇ ਸਾਹਿਬ। ਨਹੀਂ ਨਹੀਂ ਸਾਹਿਬ, ਬਹੁਤ ਬਹੁਤ ਵਧਾਈ ਹੋਵੇ। ਮੈਂ ਦੇਨਾ ਸਾਹਿਬ, ਕਿਸੇ ਦੇ ਘਰੇ ਖੁਸ਼ੀ ਆਵੇ, ਬਹੁਤ ਬਹੁਤ ਵਧਾਈ ਸਾਹਿਬ, ਬਹੁਤ ਵਧਾਈ ਦਿਓ। ਪਰ ਮੈਂ ਪੁੱਛਣਾ ਚਾਹੂੰਗਾ ਵੀ ਤੁਸੀਂ ਲੁਧਿਆਣੇ ਵਾਲਿਆਂ ਤੋਂ, ਪੰਜਾਬ ਵਾਲਿਆਂ ਤੋਂ ਵਧਾਈ ਮੰਗਦੇ ਤਾਂ ਹੋ ਵੀ ਸਾਨੂੰ ਵਧਾਈ ਦਿਓ, ਤੁਹਾਨੂੰ ਦੇਸ਼ ਦੀ ਜਨਤਾ ਨੂੰ ਵਧਾਈ ਦੇਣ ਲੱਗੇ ਇੱਕ ਦੋ ਲਾਈਨਾਂ ਲਿਖਦੇ, ਤੁਹਾਡੇ ਪੈਨ ਟੁੱਟਦਾ ਸੀਗਾ? ਦੋ ਪੈਸੇ ਕਮਾਣੇ ਸੀਗੇ ਤੁਸੀਂ, ਜਿਹੜੀ ਐਡਵਰਟਾਈਜ਼ਮੈਂਟ ਲਾਣੀ ਸੀਗੀ ਉਸ ਤੋਂ 15-20%, 15% ਮੇਰੇ ਖਿਆਲ ਐਡਵਰਟਾਈਜ਼ਮੈਂਟ ਵਾਲੇ ਕਮਿਸ਼ਨ ਵੈਸੇ ਦਿੰਦੇ ਆ, ਸਰਟੀਫਾਈਡ ਕਮਿਸ਼ਨ ਹੈ। ਜੇ ਇਹ ਐਡ ਏਜੰਸੀ ਚਲਾਉਂਦੇ ਆ, 15% ਫਿਕਸਡ ਹੈ ਸਾਹਿਬ। ਉਹਨਾਂ ਨੇ ਜਿਹੜੀ ਏਜੰਸੀ ਨੇ ਭੇਜਣਾ, 100 ਰੁਪਏ ਦੀ ਐਡਵਰਟਾਈਜ਼ਮੈਂਟ 15 ਰੁਪਏ ਘਰੇ ਆ ਜਾਣਾ। ਇਹ ਤਾਂ 25 25 30 30 ਰੁਪਏ ਲਈ ਜਾਂਦੇ ਆ। ਜੇ ਕਿਤੇ ਲਾ ਦਿੰਦੇ, ਉਹਦੇ ਨਾਲ ਤੁਹਾਨੂੰ ਕਹਿੰਦਾ ਤੁਹਾਡੇ ਆਤਮਾ ਨੂੰ ਪੀੜ ਲੱਗੀ, ਕਹਿੰਦੇ ਮੈਂ ਧਰਮ ਮੈਂ ਨਹੀਂ ਪੜਨਾ ਚਾਹਤਾ। ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਨੂੰ ਤਾਈਂ ਲੋਕਾਂ ਨੂੰ ਛੱਲਾ ਨਹੀਂ ਬਣਾਈ ਜਾਂਦੇ, ਲੋਕਾਂ ਨੂੰ ਝੱਲਾ ਬਣਾਈ ਜਾਂਦੇ ਸਭ। ਕਿਸੇ ਨੇ ਉੱਠ ਕੇ ਪੁੱਛ ਲਿਆ ਨਾ ਕਦੇ, ਹੁਣ ਤਾਂ ਗਾਣਾ ਤਾਂ ਪਹਿਲਾਂ ਵੱਜਦਾ ਸੀਗਾ, ਗੱਲ ਸੁਣ ਛੱਲਿਆ, ਕਿਸੇ ਨੇ ਖੜੇ ਹੋ ਕੇ ਕਹਿਣਾ ਗੱਲ ਸੁਣ ਝੱਲਿਆ, ਫੇਰ ਕੀ ਹੋਊਗਾ ਸਾਹਿਬ, ਫੇਰ ਕੀ ਹੋਊਗਾ? ਤੇ ਮੈਂ ਅੱਜ ਹੁਣੇ ਗੱਡੀ 'ਚ ਮੈਂ ਆ ਰਿਹਾ, ਜਦੋਂ ਮੈਂ ਅਸੀਂ ਖਿੱਚ ਥੋੜੀ ਗੱਡੀ ਪਹੁੰਚੀ, ਕਿਹਾ ਸੀ ਧੋਬੀ ਜੀ ਨੂੰ ਮੈਂ 3 ਵਜੇ ਤੇ ਪਹੁੰਚ ਜਾਊਂਗਾ, ਕਿਉਂਕਿ ਮੈਂ ਉੱਥੇ ਕੋਈ ਸੋਸ਼ਲ ਆਬਲੀਗੇਸ਼ਨ ਸੀਗੀ, ਇਸ ਕਰਕੇ ਲੇਟ ਹੋ ਗਿਆ। ਤੇ ਪਤਾ ਲੱਗਿਆ ਕਹਿੰਦੇ ਇੱਕ ਕਾਂਗਰਸ ਦੇ ਪੂਰਵ ਮੁੱਖ ਮੰਤਰੀ ਉੱਥੇ ਪਹੁੰਚੇ ਖੜੇ ਆ, ਭਾਨੇ ਸਿੱਧੂ ਦੇ। ਉੱਥੇ ਬੜਾ ਚਿੰਤਾ ਵਿਅਕਤ ਕਰ ਰਹੇ ਹੈ, ਲੋਕਤੰਤਰ ਦੀ ਆਵਾਜ਼ ਦਬਾਈ ਜਾ ਰਹੀ ਹੈ, ਬੋਲਣ ਨਹੀਂ ਦਿੱਤਾ ਜਾ ਰਿਹਾ। ਮੈਂ ਉਸ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੂੰਗਾ, ਮੁੱਖ ਮੰਤਰੀ ਜੀ, 20 ਦਿਨ ਪਹਿਲਾਂ ਤੁਹਾਡਾ ਕਾਂਗਰਸ ਦਾ ਮਲਹੋਤਰਾ ਸਾਹਿਬ, ਕਾਂਗਰਸ ਦਾ ਕੱਲਾ ਆਪਣੇ ਪੰਜਾਬ ਦਾ ਨਹੀਂ, ਐਮਐਲਏ ਨਹੀਂ, ਨੈਸ਼ਨਲ ਇੰਡੀਅਨ ਨੈਸ਼ਨਲ ਕਾਂਗਰਸ ਦੇ ਔਰ ਨਾ ਕਿਤੇ ਗਿਆ ਹੋਣਾ ਉਧਰਲੇ ਪਾਸੇ, ਉੱਥੇ ਪਰਚਾ ਠੋਕਤਾ ਤੇ ਇਹਨਾਂ ਤੇ ਠੋਕਤਾ। ਤੇ ਇੰਨਾ ਹੀ ਤੁਹਾਨੂੰ ਲੋਕਤੰਤਰ ਦੀ ਚਿੰਤਾ ਸੀਗੀ ਤਾਂ ਸੁਖਪਾਲ ਖਹਿਰੇ ਵਾਲੇ ਟਾਈਮ ਤਾਂ ਨਹੀਂ ਜਾ ਕੇ ਕੋਈ ਬੋਲਿਆ ਸਾਹਿਬ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੂੰ ਕੋਈ ਲੋਕਤੰਤਰ ਦੀ ਚਿੰਤਾ ਨਹੀਂ ਸਾਹਿਬ। ਇਹ ਤਾਂ ਆਪਣੀਆਂ ਕਿੜਾਂ ਕੱਢੀ ਜਾਂਦੇ ਆ, ਇਹ ਪੰਜਾਬ ਦੇ ਹਿਤੈਸ਼ੀ ਨਹੀਂ। ਪੰਜਾਬ ਦੇਖੋ ਕਿਸੇ ਨੇ ਨਹੀਂ ਆ ਕੇ ਬਚਾਉਣਾ ਸਾਹਿਬ। ਤੁਸੀਂ ਕਹੋ ਵੀ sunil jakhar ਆਇਆ ਤਾਂ sunil jakhar ਕੋਈ ਕਰ ਦੂਗਾ? ਨਹੀਂ ਸਾਹਿਬ। ਤੁਸੀਂ ਕਹੋ ਵੀ ਉੱਥੇ ਸੁਖਬੀਰ ਬਾਦਲ ਯਾਤਰਾ ਕੱਢੀ ਜਾਂਦੇ ਆ, ਪੰਜਾਬ ਬਚਾ ਨਹੀਂ ਕੋਈ ਬਚਾ ਸਕਦਾ ਸਾਹਿਬ। ਉਧਰਲੇ ਪਾਸੇ ਕੋ ਹੋਰ ਨਵਾਂ ਵਿਜੀਲੈਂਟ ਉਧਰ ਪੈਦਾ ਹੋਇਆ ਰਾਮਪੁਰੇ ਫੂਲ ਕੰਨੀ, ਉਹ ਵੀ ਇੱਕ ਵੀਰ ਆਪਦੀ ਕੱਢੀ ਜਾਂਦਾ। ਇੱਕ ਆ ਭਾਨੇ ਸਿੱਧੂ ਹੋਰੀ ਆ ਗਏ, ਪਤਾ ਨਹੀਂ ਕਿੰਨੇ ਕੁ ਭਾਨੇ ਤੇ ਕਿੰਨੇ ਕੁ ਫਾਨੇ ਆ ਕੇ ਲੱਗਣਗੇ। ਪੰਜਾਬ ਨੂੰ ਕਿਸੇ ਨੇ ਨਹੀਂ ਬਚਾਉਣਾ, ਪੰਜਾਬ ਨੂੰ ਤੁਸੀਂ ਬਚਾਓਗੇ, ਜੇ ਬਚਾਓਗੇ ਤਾਂ ਸਾਹਿਬ।